ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਦੂਜਾ ਸੂਆ ਝੋਟੀ ਆ, ਤੋਰਾ ਤਾਰਾ ਕਰ ਲਓ ਚੈੱਕ। ਪਿੰਡ ਲਮੋਚੜ ਕਲਾਂ, ਜ਼ਿਲ੍ਹਾ ਫਾਜ਼ਿਲਕਾ ਤੇ ਨੇੜੇ ਬਾਈਆਂ ਜਲਾਲਾਬਾਦ ਆ। ਕਰ ਲਓ ਚੈੱਕ, ਸਿੰਗ ਸੱਲਾ ਸਾਰਾ ਕੁਛ ਇੱਕ ਨੰਬਰ ਆ, ਤੋਰਾ ਤਾਰਾ ਪੂਰਾ ਵਧੀਆ ਤੇ ਦੂਜਾ ਸੂਆ ਝੋਟੀ ਹੈਗੀ। ਧਾਰਾਂ ਧੂਰਾਂ ਕਰਾਉਣੇ ਚੈੱਕ, ਬੱਚਾ ਬਾਈ ਨੇ ਛੱਡ ਦਿੱਤਾ ਗਾ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੰਬਰ 7508583385। ਤੇ ਪਿੰਡ ਹੈਗਾ ਲਮੋਚੜ ਕਲਾਂ ਤੇ ਜ਼ਿਲ੍ਹਾ ਹੈਗਾ ਫਾਜ਼ਿਲਕਾ ਤੇ ਨੇੜੇ ਬਾਈਆਂ ਨੂੰ ਸ਼ਹਿਰ ਪੈ ਜਾਂਦਾ ਜਲਾਲਾਬਾਦ। ਤੇ 11 ਲੀਟਰ ਬੋਲਾ ਰੈਡੀ ਹੈਗਾ, 14 ਲੀਟਰ ਮਿਲਕ ਕਪੈਸਿਟੀ ਰਹੂਗੀ ਝੋਟੀ ਦੀ, ਪੂਰੀ ਚੰਗੀ ਝੋਟੀ ਆ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਜਮਾਂ ਜਾਇਜ਼ ਛੋਟਾ ਮੁੱਲ ਹੋਊਗਾ। ਤੇ ਹੈ ਮੋਹਰਾ ਨਸਲ ਦੀ ਆ, ਦੁੱਧ 11 ਲੀਟਰ ਬੋਲਾ ਦੁੱਧ ਤਿਆਰ ਆ ਇਹ ਥੱਲੇ, ਹੁਣ ਦੁੱਧ ਲਾ ਲਿਓ ਬੋਲਾ ਲਾ ਲਿਓ, ਰੈਡੀ ਹੈਗਾ। ਤੇ ਬਾਈ ਕਹਿੰਦਾ ਵੀ 14 ਤੱਕ ਇਹ ਜਾ ਸਕਦੀ ਹੈ ਦੁੱਧ ਨੂੰ। WhatsApp ਵਾਲੀ ਵੀਡੀਓ ਤਸੱਲੀ ਤੁਸੀਂ ਆਪ ਕਰ ਲੈਣੀ ਆ। ਦੇਖੋ ਬਾਈ ਧਾਰਾਂ ਧੂਰਾਂ ਕਰਾਊਗਾ ਚੈੱਕ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਹ ਦੇਖੋ ਜੀ ਥਣ ਲੇਵਾ ਦੇਖੋ, ਪਸਮਾ ਪਸਮੂ ਮਗਰ ਕੱਟੀ ਹੈਗੀ, ਸਿੰਗ ਸੁੰਗ ਦੀ ਓਕੇ ਆ ਜਮਾਂ ਝੋਟੀ ਆ। ਕਰੋ ਜੀ ਧਾਰਾਂ ਧੂਰਾਂ ਚੈੱਕ, ਦੇਖੋ ਜੀ ਧਾਰਾਂ ਪੈਂਦੀਆਂ। ਬਾਈ ਕਹਿੰਦਾ ਪੋਲੀ ਭੂ ਵਰਗੀ ਧਾਰ ਆ ਗਈ, ਬੱਚਾ ਚੋ ਕੇ ਉੱਠ ਖੜੇ ਪਾਉਂਦੀ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਮੂਹਰਲਿਆਂ ਦੀਆਂ ਵੀ ਧਾਰਾਂ ਤੁਹਾਨੂੰ ਕਰਾਊਗਾ ਚੈੱਕ, ਉਹ ਵੀ ਕਰ ਲਿਓ ਜੀ। ਤੇ ਕੋਈ ਪਸਮਾ ਸਾਰੇ ਥਣਾਂ ਦਾ ਇੱਕੋ ਜਿਹਾ ਪਸਮਾ ਡਾਂਗਾਂ ਵਰਗਾ। ਤੇ ਦੁੱਧ ਬਾਈ ਕਹਿੰਦਾ ਬੌਲਾ ਕਹਿੰਦਾ ਰੈਡੀ ਹੈਗਾ ਇੰਨਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।